ਏਸੀ ਗੱਡੀਆਂ ਮਾਰ ਕੇ ਠੱਗੀਆਂ, ਮਹਿਲ ਮਨਾਰੇ ਬੜੇ ਉਸਾਰੇ, ਜਿਹਦੇ ਲਈ ਬਣਾਈਆਂ ਲੱਗਦੇ ਸੀ ਬੜੇ ਪਿਆਰੇ, ਜਿਹਦੇ ਲਈ ਬਣਾਈਆਂ ਲੱਗਦੇ ਸੀ ਬੜੇ ਪਿਆਰੇ। ਖਰੀਦੀਆਂ ਜ਼ਮੀਨਾਂ, ਵਹਾਇਆ ਪਸੀਨਾ, ਕਹਾਇਆ ਕਮੀਣਾ, ਕਈਆਂ ਤੋਂ ਮਾੜਾ ਕਹਾਇਆ ਪਿਆਰੇ, ਜਿਨ੍ਹਾਂ ਲਈ ਬਣਾਈਆਂ ਲੱਗਦੇ ਸੀ ਬੜੇ ਪਿਆਰੇ। ਹਰ ਇੱਕ ਦੇ ਨਾਲ ਧੋਖਾ ਕੀਤਾ, ਗਰੀਬਾਂ ਨੂੰ ਘਰੋਂ ਬੇਘਰ ਕੀਤਾ, ਰਿਸ਼ਵਤ ਦਾ ਪੈਸਾ ਲਿੱਤਾ, ਮਾਰ ਕੇ ਲੋਕਾਂ ਨਾਲ ਠੱਗੀਆਂ, ਕਰਦੇ ਵਾਰੇ ਨਿਆਰੇ। ਜਿਹਦੇ ਲਈ ਬਣਾਈਆਂ ਲੱਗਦੇ ਸੀ ਬੜੇ ਪਿਆਰੇ, ਜਿਹਦੇ ਲਈ ਬਣਾਈਆਂ ਲੱਗਦੇ ਸੀ ਬੜੇ ਪਿਆਰੇ। ਕੀ ਦੱਸਾਂ ਇੱਕ ਦਿਨ ਕੀ ਹੋਇਆ, ਨਬਜ਼ ਬੰਦ ਹੋਈ ਤੇ ਮੈਂ ਮੋਇਆ। ਕੀ ਵੇਖਿਆ ਸਾਰਾ ਪਰਿਵਾਰ ਮੇਰੇ ਕੋਲ ਸੀ ਇਕੱਠਾ ਹੋਇਆ। ਕੋਈ ਕਹਿੰਦਾ ਮੁੰਦਰੀ ਲਾ ਲੋ, ਕੋਈ ਕਹਿੰਦਾ ਲਾ ਲੋ ਗਾਨੀ, ਲਾ ਲਿਆ ਕੜਾ ਸਹੁਰਿਆਂ ਪਾਇਆ, ਜੋ ਸੀ ਮੇਰੀ ਪਿਆਰ ਨਿਸ਼ਾਨੀ। ਰੰਗਲੇ ਪਲੰਗ ਤੋਂ ਲਾ ਕੇ ਮੈਨੂੰ ਧਰਤੀ ਉੱਤੇ ਪਾਇਆ, ਨਾਸਾਂ ਵਿੱਚ ਮੇਰੀ ਸੂੰ ਸੁੱਟ ਦਿੱਤੀ, ਕਾਗੀ ਰੌਲਾ ਪਾਇਆ। ਨਾਸਾਂ ਵਿੱਚ ਮੇਰੀ ਰੂਹ ਸੁੱਟ ਦਿੱਤੀ, ਕਾਗੀ ਰੌਲਾ ਪਾਇਆ। ਵਸਤਰ ਲਾ ਮੈਨੂੰ ਨੰਗਾ ਕੀਤਾ, ਕਿਸੇ ਨੂੰ ਸ਼ਰਮ ਨਾ ਆਈ। ਠੰਡੇ ਪਾਣੀ ਦੀ ਇੱਕ ਗੜਵੀ ਸਿਰ ਮੇਰੇ ਵਿੱਚ ਪਾਈ, ਠੰਡੇ ਪਾਣੀ ਦੀ ਇੱਕ ਗੜਵੀ ਸਿਰ ਮੇਰੇ ਵਿੱਚ ਪਾਈ।
ਅਣਸੀਤਾ ਚੋਗਾ ਖੱਤਰੀ ਦਾ ਮੇਰੇ ਗਲ ਵਿੱਚ ਪਾਇਆ, ਚਾਰ ਬਾਂਸ ਤੇ ਡੰਡੇ ਲਿਆ ਕੇ ਮੇਰਾ ਰੱਥ ਬਣਾਇਆ। ਬਾਣ ਦੀਆਂ ਰੱਸੀਆਂ ਨਾਲ ਬੰਨ੍ਹ ਕੇ ਅਰਥੀ ਖੂਬ ਸਜਾਈ, ਘਰ ਵਾਲੀ ਨੇ ਕਸਮੈਲੀ ਜਈ ਖੇਸੀ ਲਿਆ ਕੇ ਪਾਈ। ਘਰ ਵਾਲੀ ਨੇ ਕਸਮੈਲੀ ਜਈ ਖੇਸੀ ਲਿਆ ਕੇ ਪਾਈ। ਰਿਸ਼ਤੇਦਾਰ ਸਭ ਲੈ ਕੇ ਆਏ ਕੰਬਲ ਸਾਲ ਤੇ ਲੋਈਆਂ, ਸਭ ਨੇ ਮੱਥਾ ਟੇਕਿਆ ਪੈਰਾਂ ਵੱਲ ਖੜ ਕੇ, ਤਿਆਰੀਆਂ ਸ਼ਮਸ਼ਾਨ ਦੀਆਂ ਹੋਈਆਂ। ਪੰਡਤ ਭਾਈ ਨੇ ਆਟੇ ਦਾ ਇੱਕ ਪਿੰਨਾ ਜਿਹਾ ਬਣਾਇਆ, ਬੜੇ ਮੁੰਡੇ ਤੇ ਹੱਥ ਤੇ ਧਰ ਕੇ ਇੱਕ ਮੰਤਰ ਪੜ੍ਹ ਸੁਣਾਇਆ। ਚੌਂ ਜਣਿਆਂ ਨੇ ਮੇਰੀ ਅਰਥੀ ਨੂੰ ਮੋਢੇ ਉੱਤੇ ਟਿਕਾਇਆ, ਲੈ ਤੁਰੇ ਸ਼ਮਸ਼ਾਨ ਘਾਟ ਨੂੰ, ਰਾਮ ਨਾਮ ਸੱਤ ਦਾ ਸ਼ੋਰ ਮਚਾਇਆ। ਰਾਸਤੇ ਵਿੱਚ ਇੱਕ ਦੋ ਵਾਰੀ ਰੱਖ ਕੇ ਫਿਰ ਆਟੇ ਦਾ ਪਿੰਨਾ, ਮੜੀਆਂ ਦੇ ਵਿੱਚ ਪੁੱਜ ਕੇ ਮੈਨੂੰ ਲੱਕੜਾਂ ਉੱਤੇ ਪਾਇਆ। ਦੇਸੀ ਘਿਓ ਦਾ ਖੋਲ ਕੇ ਡੱਬਾ ਕੁਝ ਮੂੰਹ ਤੇ ਕੁਝ ਛਾਤੀ ਉੱਤੇ ਪਾਇਆ। ਪੰਡਤ ਰਸਮਾਂ ਪੂਰੀਆਂ ਕਰ ਮੇਰੀ ਚਿਤਾ ਨੂੰ ਲਾਂਬੂ ਲਾਉਣ ਲਈ ਮੇਰੇ ਮੁੰਡੇ ਦੇ ਹੱਥ ਫੜਾਇਆ। ਮੁੰਡੇ ਨੇ ਉਹ ਮਿੰਟਾਂ ਵਿੱਚ ਮੇਰੇ ਚਾਰ ਚੁਫੇਰੇ ਕਮਾਇਆ। ਮਿੰਟਾਂ ਦੇ ਵਿੱਚ ਅਗਨੀ ਨੇ ਮੈਨੂੰ ਸਾੜ ਸਵਾਸੀ ਕੀਤਾ। ਘਰ ਵਾਲੀ ਨੇ ਘੜਾ ਭੰਨ ਕੇ ਠੰਡਾ ਪਾਣੀ ਪੀਤਾ। ਪੈਸਾ ਧੇਲਾ ਮਹਿਲ ਮੁਨਾਰੇ ਕਿਸੇ ਕੰਮ ਨਾ ਆਏ, ਜਿਨ੍ਹਾਂ ਨਾਲ ਮੈਂ ਮਾਰੀ ਠੱਗੀਆਂ ਉਹ ਵੀ ਹੋਏ ਪਰਾਏ। ਜਿਨ੍ਹਾਂ ਲਈ ਮੈਂ ਪਾਪ ਸੀ ਕੀਤੇ ਉਹ ਵੀ ਕੰਮ ਨਾ ਆਏ, ਸਗੋਂ ਨਾ ਆਪਣਿਆਂ ਮੈਨੂੰ ਭੂਤ ਭੂਤ ਆਖ ਬੁਲਾਇਆ। ਧਰਮਰਾਜ ਕੋਲ ਹੋਣ ਵੇਲੇ ਚੱਲੀ ਜਿੰਦ ਅਕੇਲੀ, ਨਾ ਸੀ ਪੁੱਤਰ ਨਾ ਘਰ ਵਾਲੀ ਨਾ ਕੋਈ ਬਣੀ ਸਹੇਲੀ।
ਕੱਲਾ ਆਇਆ ਕੱਲਾ ਜਾਣਾ, ਸੁਣ ਲੈ ਥਾਣੇਦਾਰਾ, ਜਿਨ੍ਹਾਂ ਲਈ ਤੂੰ ਮਾਰੇ ਠੱਗੀਆਂ ਕੋਈ ਨਾ ਬਣੇ ਸਹਾਰਾ। ਜਿਨ੍ਹਾਂ ਲਈ ਤੂੰ ਮਾਰੇ ਠੱਗੀਆਂ ਕੋਈ ਨਾ ਬਣੇ ਸਹਾਰਾ। ਇੱਕ ਰਾਮ ਨਾਮ ਤੂੰ ਜਪ ਲੈ, ਜਿਹਨੇ ਕਰਨਾ ਪਾਰ ਉਤਾਰਾ। ਇੱਕ ਰਾਮ ਨਾਮ ਤੂੰ ਜਪ ਲੈ, ਜਿਹਨੇ ਕਰਨਾ ਪਾਰ ਉਤਾਰਾ।